ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਅਸੀਂ ਫਿਰ ਆਪਣੀਆਂ ਭੈਣਾਂ ਵਾਸਤੇ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਪਾਰਟੀ ਵੇਅਰ ਸੂਟਾਂ ਦੀ ਰਹਿਣ ਵਾਲੀ ਹੈ ਤੇ ਸੂਟ ਰਹਿਣਗੇ ਬੜੇ ਪਿਆਰੇ ਜੀ। ਤੇ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਜੁੜੀਆਂ, ਉਹ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ ਜੀ। ਠੀਕ ਹੈ ਜੀ, ਲਓ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਹਾਂ ਜੀ। ਫਸਟ ਸੂਟ ਚੈੱਕ ਕਰੋ ਜੀ। ਦੇਖੋ ਜੀ, ਪਹਿਲਾ ਸੂਟ ਦੇਖੋ, ਇਹ WORK ਵਾਲਾ ਸੂਟ ਹੈ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਨੀਚੇ ਤੁਸੀਂ ਦੇਖ ਸਕਦੇ ਹੋ ਜਰੀ WORK ਹੋਇਆ, ਪੂਰੀ ਸ਼ਰਟ ਦੇ ਉੱਪਰ ਜਰੀ WORK ਹੋਇਆ, ਹੈਂਡ WORK ਟੱਚ ਹੈ ਜੀ। ਪ੍ਰਾਈਸ ਲੈ ਕੇ ਆਏ ਸਿਰਫ ਜੈਨੂਅਲ ਜੀ। ਦੇਖ ਸਕਦੇ ਹੋ ਤੁਸੀਂ, ਉੱਪਰ ਤੱਕ ਦੋ ਪੈਨਲਸ ਜਾ ਰਹੇ ਆ। ਲੈਂਥ ਜਿੰਨੀ ਮਰਜ਼ੀ ਤੁਸੀਂ ਕੰਪਲੀਟ ਰੱਖ ਸਕਦੇ ਹੋ। ਸਟੱਫ ਰਹਿਣ ਵਾਲਾ ਜੀ ਮੰਚਲੀ ਸਿਲਕ ਦੇ ਵਿੱਚ ਰਹਿਣ ਵਾਲਾ, ਬੜਾ ਪਿਆਰਾ ਜਿਹਾ ਸਟੱਫ ਰਹੂਗਾ ਤੇ ਪੂਰੀ ਸ਼ਰਟ ਦੇ ਉੱਪਰ ਤੁਹਾਨੂੰ WORK ਮਿਲਣ ਵਾਲਾ। ਦੋ ਪੈਨਲਸ ਜਾ ਰਹੇ ਆ, ਹਲਕਾ ਫੁਲਕਾ ਜਿਹਾ WORK ਹੈ ਜੀ, ਬੜਾ ਪਿਆਰਾ ਜਿਹਾ। ਨੀਚੇ ਘੇਰਾ ਬੜਾ ਸੋਹਣਾ ਜਿਹਾ ਰੈਡੀ ਹੋਇਆ, ਹੈਂਡ WORK ਟੱਚ ਹੈ ਜੀ, ਪੂਰਾ ਘੇਰਾ ਹੈਂਡ WORK ਟੱਚ ਹੈ। ਤੇ ਸਾਈਡ ਤੇ ਇਹਦੀਆਂ ਬਾਜ਼ੂ ਬਣੀਆਂ ਹੋਈਆਂ ਬੜੀਆਂ ਪਿਆਰੀਆਂ ਜੀਆਂ। ਬਾਜ਼ੂ ਰੈਡੀ ਕਰ ਲਓ ਤੁਸੀਂ ਪਹਿਲਾਂ, ਪਹਿਲਾਂ ਤੁਸੀਂ ਪੌਂਚਾ ਰੈਡੀ ਕਰੋ, ਕੁਝ ਵੀ ਰੈਡੀ ਕਰ ਸਕਦੇ ਹੋ, ਸਲਵਾਰ ਦਾ ਪੌਂਚਾ ਰੈਡੀ ਕਰ ਸਕਦੇ ਹੋ, ਬਾਜ਼ੂ ਵੀ ਰੈਡੀ ਕਰ ਸਕਦੇ ਹੋ। ਦੁਪੱਟਾ ਵੀ ਤੁਹਾਨੂੰ ਬੜਾ ਸੋਹਣਾ ਜਿਹਾ ਮਿਲੂਗਾ ਇਹ ਨਾਲ, ਐਦਾਂ ਹੀ WORK ਵਾਲਾ ਤੁਹਾਨੂੰ ਦੁਪੱਟਾ ਮਿਲਣ ਵਾਲਾ। ਸਿਰਫ ਜੈਨੂਅਲ ਜੀ ਪ੍ਰਾਈਸ ਲੈ ਕੇ ਆਏ ਸੀ ਤੁਹਾਡੇ ਵਾਸਤੇ। ਪਾਰਟੀ ਵੇਅਰ ਸੂਟ ਹੈ ਜੀ, ਜਿੱਦਾਂ ਦਾ ਮਰਜ਼ੀ ਸੂਟ ਰੈਡੀ ਕਰੋ। ਇਹ ਵਾਲਾ ਦੇਖੋ ਤੁਸੀਂ ਦੁਪੱਟਾ, ਫੋਰ ਸਾਈਡ ਲੱਗੀ ਹੈ ਦੁਪੱਟੇ ਦੇ ਲੈਸ, ਫੋਰ ਸਾਈਡ ਮਿਲੂਗਾ ਤੁਹਾਨੂੰ WORK. ਬੜਾ ਪਿਆਰਾ ਜਿਹਾ ਦੁਪੱਟਾ ਦੇਖੋ, ਚੈੱਕ ਕਰੋ ਜੀ, ਦੁਪੱਟਾ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਫਿਨਿਸ਼ਿੰਗ ਪੂਰੀ ਹੈ ਜੀ ਦੁਪੱਟੇ ਤੇ, ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਹੈ। ਦੇਖ ਸਕਦੇ ਹੋ ਦੁਪੱਟੇ ਉੱਪਰ ਤੁਹਾਨੂੰ ਪੂਰਾ WORK ਮਿਲਣ ਵਾਲਾ। ਠੀਕ ਹੈ ਜੀ, ਪ੍ਰਾਈਸ ਸਿਰਫ ਲੈ ਕੇ ਆਏ ਜੈਨੂਅਲ ਜੀ, ਸਿਰਫ 1550 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਪਾਰਟੀ ਵੇਅਰ ਸੂਟ ਹੈ, ਹੈਂਡ WORK ਟੱਚ ਹੈ ਜੀ। 1550 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਵੀ ਬੜਾ ਪਿਆਰਾ ਜਿਹਾ ਲੈ ਕੇ ਆਏ ਤੁਹਾਡੇ ਵਾਸਤੇ। ਕਲਰ ਹੈਗਾ ਜੀ ਮੋਰ ਪੰਖੀਆ, ਇਹ ਵੀ ਕਲਰ ਮੋਰ ਪੰਖੀਆ ਰਹੂਗਾ। ਦੇਖ ਸਕਦੇ ਹੋ ਨੀਚੇ ਬੜਾ ਸੋਹਣਾ ਜਿਹਾ ਪੈਚ WORK ਨਾਲ ਘੇਰਾ ਰੈਡੀ ਹੋਇਆ। ਇਹ ਵੀ ਹੈਂਡ WORK ਟੱਚ ਹੈ ਸੂਟ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਉੱਪਰ ਪੂਰਾ ਸ਼ਰਟ ਦੇ ਉੱਪਰ ਪੂਰਾ WORK ਹੈ ਜੀ। ਚੈੱਕ ਕਰੋ ਜੀ, ਪੂਰਾ WORK ਹੈ ਸ਼ਰਟ ਦੇ ਉੱਪਰ, ਹੈਂਡ WORK ਵੀ ਹੋਇਆ ਉੱਪਰ, ਹੈਂਡ WORK ਵੀ ਤੁਸੀਂ ਦੇਖ ਸਕਦੇ ਹੋ। ਪੂਰੇ ਘੇਰੇ ਦੇ ਉੱਪਰ ਹੈਂਡ WORK ਵੀ ਹੋਇਆ ਜੀ, ਬੜਾ ਪਿਆਰਾ ਜਿਹਾ ਘੇਰਾ ਰੈਡੀ ਹੋਇਆ। ਦੇਖੋ, ਦੇਖ ਸਕਦੇ ਹੋ ਨਜ਼ਦੀਕ ਤੋਂ, ਪੂਰਾ ਹੈਵੀ WORK ਹੈ ਜੀ, ਪੂਰਾ ਪਾਰਟੀ ਵੇਅਰ ਸੂਟ ਹੈ, ਹੈਵੀ WORK ਹੈ, ਸਟੱਫ ਰਹਿਣ ਵਾਲਾ ਮੰਚਲੀ ਸਿਲਕ ਦੇ ਵਿੱਚ। ਠੀਕ ਹੈ ਜੀ, ਐਦਾਂ ਹੀ ਇਹਦੀਆਂ ਤੁਹਾਨੂੰ ਬਾਜੂ ਮਿਲਣਗੀਆਂ।
ਤੁਸੀਂ ਸਲਵਾਰ ਰੈਡੀ ਕਰੋ, ਭਲਾ ਤੁਸੀਂ ਆਪਣੀ ਬਾਹਾਂ ਦੇ ਉੱਪਰ ਵਰਕ ਲੈ ਕੇ ਆਓ। ਦੇਖੋ ਜੀ, ਇਹ ਵਾਲੇ ਬਣੂਗਾ, ਜਾਂ ਪੌਂਚੇ ਉੱਪਰ ਵਰਕ ਲਿਆਓ ਜਾਂ ਬਾਜੂ ਉੱਪਰ ਵਰਕ ਲਿਆਓ, ਕਿਸੇ ਵੀ ਤਰ੍ਹਾਂ ਤੁਸੀਂ ਵਰਕ ਲਿਆ ਸਕਦੇ ਹੋ। ਤੇ ਪੂਰਾ ਘੇਰਾ ਦੇਖੋ, ਪੂਰਾ ਹੈਵੀ ਘੇਰਾ, ਪੂਰੀ ਸ਼ਰਟ ਪੂਰੀ ਹੈਵੀ ਹੈ ਜੀ ਬਣੀ ਹੋਈ। ਤੇ ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣਾ ਪਾਰਟੀ ਵੇਅਰ ਸੂਟ ਰਹਿਣ ਵਾਲਾ ਹੈ। ਇਹਦੇ ਨਾਲ ਵੀ ਤੁਹਾਨੂੰ ਐਦਾਂ ਹੀ ਦੁਪੱਟਾ ਮਿਲੂਗਾ, ਹੈਵੀ ਵਰਕ ਵਾਲਾ ਦੁਪੱਟਾ ਮਿਲਣ ਵਾਲਾ। ਲੈਸ ਲੱਗੀ ਹੈ, ਫੋਰ ਸਾਈਡ ਲੈਸ ਲੱਗੀ ਹੈ, ਲੈਸ ਲਾ ਕੇ ਪੂਰੀ ਫਿਨਿਸ਼ਿੰਗ ਹੈ ਜੀ। ਤੇ ਇਹ ਵਾਲਾ ਦੁਪੱਟਾ ਤੁਹਾਨੂੰ ਮਿਲਣ ਵਾਲਾ ਜੀ, ਠੀਕ ਹੈ ਜੀ। ਇਹ ਦੁਪੱਟਾ ਮਿਲਣ ਵਾਲਾ ਤੁਹਾਨੂੰ, ਫੋਰ ਸਾਈਡ ਵਰਕ ਹੈ, ਪੂਰੀ ਦੁਪੱਟੇ ਦੇ ਉੱਪਰ ਲੈਸ ਲੱਗੀ ਹੈ। ਤੇ ਇਹਦੀ ਪ੍ਰਾਈਸ ਵੀ 1550 ਰੁਪਏ ਰਹਿਣ ਵਾਲੀ ਹੈ ਜੀ। ਦੇਖੋ, ਬਿਲਕੁਲ ਜੈਨੂਅਨ ਜਿਹੀ ਪ੍ਰਾਈਸ ਲੈ ਕੇ ਆਏ ਤੁਹਾਡੇ ਵਾਸਤੇ ਵਰਕ ਵਾਲੇ ਸੂਟਾਂ ਦੀ। ਪਾਰਟੀ ਵੇਅਰ ਸੂਟ ਰੈਡੀ ਕਰੋ, ਕਿਸੇ ਵੀ ਫੰਕਸ਼ਨ ਲਈ ਸੂਟ ਰੈਡੀ ਕਰੋ। ਇਹਦੇ ਵਿੱਚ ਇੱਕ ਤੁਹਾਨੂੰ ਮਹਿਰੂਨ ਕਲਰ ਮਿਲੂਗਾ ਜੀ, ਠੀਕ ਹੈ ਜੀ। ਇੱਕ ਇਹਦੇ ਵਿੱਚ ਮਹਿਰੂਨ ਕਲਰ ਮਿਲੂਗਾ, ਇੱਕ ਇਹ ਵਾਲਾ ਕਲਰ ਮਿਲਣ ਵਾਲਾ ਤੁਹਾਨੂੰ। ਬੜਾ ਪਿਆਰਾ ਜਿਹਾ ਸੂਟ ਹੈ ਜੀ। ਇਹ ਵਾਲੀ ਰਹਿਣ ਵਾਲਾ ਦੁਪੱਟਾ, ਠੀਕ ਹੈ ਜੀ, ਦੁਪੱਟਾ ਰਹੂਗਾ ਜੀ। ਸਿਰਫ 1550 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਆ। ਇਸੇ ਤਰ੍ਹਾਂ ਤੁਹਾਨੂੰ ਹੋਰ ਸੂਟ ਦਿਖਾਵਾਂਗੇ, ਪਾਰਟੀ ਵੇਅਰ ਸੂਟ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ। ਚੈੱਕ ਕਰੋ ਜੀ, ਬੜੇ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ। ਇਹ ਵਾਲਾ ਸੂਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਹੈ, ਠੀਕ ਹੈ ਜੀ। ਟਿਸ਼ੂ ORGANZA ਦੇ ਵਿੱਚ ਰਹਿਣ ਵਾਲਾ ਸ਼ਰਟ ਹੈ ਜੀ ਇਹ। ਪੂਰੀ ਸ਼ਰਟ ਉੱਪਰ ਤੁਹਾਨੂੰ ਵਰਕ ਮਿਲੂਗਾ ਜੀ, ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਇਦਾਂ ਵਰਕ ਮਿਲਣ ਵਾਲਾ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ ਅਸੀਂ। ਦੇਖੋ ਜੀ, ਇੱਕ ਸ਼ਰਟ ਤੁਹਾਨੂੰ ਖੋਲ ਕੇ ਦਿਖਾਵਾਂਗੇ ਅਸੀਂ। ਇੱਕ ਸ਼ਰਟ ਤੁਹਾਨੂੰ ਖੋਲ ਕੇ, ਮੈਚਿੰਗ ਬਾਟਮ ਰਹੂਗੀ, ਵਿਦਆਊਟ ਦੁਪੱਟਾ ਸੂਟ ਹੈ ਜੀ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਹੈ ਸ਼ਰਟ, ਟਿਸ਼ੂ ORGANZA ਦੇ ਵਿੱਚ ਰਹੂਗਾ, ਸ਼ਰਟ ਰਹੂਗੀ ਟਿਸ਼ੂ ORGANZA ਦੇ ਵਿੱਚ। ਪੂਰੀ ਸ਼ਰਟ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਦੇਖੋ, ਕਾਫੀ ਟ੍ਰੈਂਡ ਹੈ ਇਦਾਂ ਦੇ ਸ਼ਰਟ ਪੀਸਾਂ ਦਾ। ਸ਼ਾਰਟ ਸ਼ਰਟ ਬਣਾਉਣੀ ਅਸੀਂ, ਨਾਲ ਅਸੀਂ ਲਹਿੰਗਾ ਚੋਲੀ ਰੈਡੀ ਕਰਦੇ ਹਾਂ, ਸਕਰਟ ਰੈਡੀ ਕਰਦੇ ਆ ਤਾਂ ਸ਼ਾਰਟ ਸ਼ਰਟਾਂ ਦੇ ਨਾਲ, ਤੇ ਬੜੇ ਸੋਹਣੇ ਜਿਹੇ ਪਾਰਟੀ ਵੇਅਰ ਸੂਟ ਰੈਡੀ ਹੁੰਦੇ ਆ ਜੀ। ਠੀਕ ਹੈ ਜੀ, ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਪ੍ਰਾਈਸ ਰਹਿਣ ਵਾਲੀ ਇਹਦੀ 2000 ਰੁਪਿਆ। 2000 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵਾਲੀ ਰਹੂਗੀ ਬਾਟਮ। ਬਾਟਮ ਦਾ ਤੁਸੀਂ ਸਲਵਾਰ ਸੂਟ ਵੀ ਰੈਡੀ ਕਰ ਸਕਦੇ ਹੋ, ਲਹਿੰਗਾ ਵੀ ਰੈਡੀ ਕਰ ਸਕਦੇ ਹੋ, ਸਕਰਟ ਸੂਟ ਵੀ ਰੈਡੀ ਕਰ ਸਕਦੇ ਹੋ, ਸ਼ਾਰਟ ਸ਼ਰਟ ਬਣਾ ਕੇ ਕੁਛ ਵੀ ਤੁਸੀਂ ਰੈਡੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ, ਵਿਦਆਊਟ ਦੁਪੱਟਾ ਸੂਟ ਰਹਿਣ ਵਾਲੇ ਆ ਜੀ। ਕਲਰ ਤੁਹਾਨੂੰ ਮਿਲਣਗੇ ਬੜੇ ਪਿਆਰੇ ਜਿਹੇ ਇਹਦੇ ਵਿੱਚ।
ਇੱਕ ਇਹਦੇ ਵਿੱਚ ਇਹ ਵਾਲਾ ਕਲਰ ਮਿਲੂਗਾ। ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਗ੍ਰੀਨ, ਬੋਟਲ ਗ੍ਰੀਨ ਕਲਰ ਹੈ। ਨਿਊ ਜਿਹੀ ਸ਼ੇਡ ਦੇ ਵਿੱਚ ਕਲਰ ਰਹਿਣ ਵਾਲਾ। ਇਹ ਵਾਲਾ ਸ਼ਰਟ ਦੇ ਉੱਪਰ ਵਰਕ ਆਉਣ ਵਾਲਾ। ਸ਼ਰਟ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਟਿਸ਼ੂ ORGANZA ਦੇ ਵਿੱਚ ਸ਼ਰਟ ਰਹੂਗੀ। ਠੀਕ ਹੈ ਜੀ, ਇਹ ਵਾਲੀ ਇਹਦੇ ਨਾਲ ਮੈਚਿੰਗ ਬਾਟਮ ਰਹੂਗੀ ਜੀ। 2000 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਦੇਖੋ, ਕਿੱਦਾਂ ਦਾ ਵੀ ਮਰਜ਼ੀ ਤੁਸੀਂ ਆਪਣਾ ਸੂਟ ਇਹਦੇ ਨਾਲ ਰੈਡੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਕਾਫੀ ਟ੍ਰੈਂਡ ਹੋ ਰਿਹਾ ਲਹਿੰਗੇ ਸੂਟ ਰੈਡੀ ਕਰਨ ਦਾ। ਇਹ ਐਦਾਂ ਦੇ ਸੂਟ ਹੈ ਜੀ, ਕੁਝ ਵੀ ਰੈਡੀ ਕਰੋ ਤੁਸੀਂ। ਦੇਖ ਸਕਦੇ ਹੋ ਤੁਸੀਂ, ਸ਼ਰਟ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹਦੇ ਵਿੱਚ ਇੱਕ ਤੁਹਾਨੂੰ ਮਸਟਰਡ ਸ਼ੇਡ ਮਿਲੂਗਾ। ਦੇਖੋ ਜੀ ਕਿ ਇਹ ਵਾਲਾ ਸ਼ੇਡ ਮਿਲਣ ਵਾਲਾ, ਮਸਟਰਡ ਸ਼ੇਡ, ਮਹਿੰਦੀਆ ਜਿਹਾ ਮਸਟਰਡ ਸ਼ੇਡ ਹੈ। ਇਹ ਵਾਲੀ ਰਹੂਗੀ ਬਾਟਮ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। 2000 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਸ਼ਰਟ ਤੁਸੀਂ ਦੇਖ ਸਕਦੇ ਹੋ, ਪੂਰੀ ਸ਼ਰਟ ਦੇ ਉੱਪਰ ਫਰੰਟ ਬੈਕ ਉੱਪਰ ਤੁਹਾਨੂੰ ਪੂਰਾ ਵਰਕ ਮਿਲਣ ਵਾਲਾ ਜੀ। ਠੀਕ ਹੈ ਜੀ, ਚੈੱਕ ਕਰੀ ਚਲੋ ਜੀ। ਪ੍ਰਾਈਸ ਸਿਰਫ ਜੈਨੂਅਲ ਜੀ ਹੈ। ਤੁਹਾਨੂੰ ਪਤਾ ਹੀ ਹੈ ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਪ੍ਰਾਈਸ ਆ ਜੀ। ਅਸੀਂ ਤੁਹਾਡੇ ਸਿਰਫ ਜੈਨੂਅਲ ਜੀ ਪ੍ਰਾਈਸ ਲੈ ਕੇ ਆਏ ਹਾਂ। 2000 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਪਰਪਲ ਦੇ ਵਿੱਚ ਹੈ, ਚੈੱਕ ਕਰੋ, ਪਰਪਲ ਕਲਰ ਵੀ ਬੜਾ ਪਿਆਰਾ। ਇਹ ਵਾਲੀ ਰਹੂਗੀ ਬਾਟਮ। ਪਰਪਲ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਇਹ ਬਾਟਮ ਰਹਿਣ ਵਾਲੀ ਹੈ ਜੀ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਇੱਕ ਤੁਹਾਨੂੰ ਹੋਰ ਮਿਲੂਗਾ ਬਾਂਦਨੀ ਪ੍ਰਿੰਟ ਦੇ ਵਿੱਚ, ਰੈੱਡ ਕਲਰ 'ਚ ਮਿਲੂਗਾ ਜੀ। ਚੈੱਕ ਕਰੋ ਜੀ, ਇੱਕ ਇਹ ਵਾਲਾ ਸੂਟ ਮਿਲਣ ਵਾਲਾ ਤੁਸੀਂ ਰੈੱਡ ਕਲਰ ਦੇ ਵਿੱਚ, ਬਾਂਦਨੀ ਪ੍ਰਿੰਟ ਦੇ ਵਿੱਚ ਮਿਲੂਗਾ। ਜਿਹੜੀ ਸ਼ਰਟ ਦੇ ਉੱਪਰ ਵੀ ਪੂਰਾ ਵਰਕ ਮਿਲਣ ਵਾਲਾ। ਸ਼ਰਟ ਰਹਿਣ ਵਾਲੀ ਹੈ, ਸ਼ਰਟ ਜਿਹੜੀ ਰਹਿਣ ਵਾਲੀ ਹੈ ਚਨੂਨ ਸਟੱਫ 'ਚ ਰਹਿਣ ਵਾਲੀ ਹੈ। ਪਿਓਰ ਕਰੇਪ ਦੀ ਬਾਟਮ ਰਹੂਗੀ ਜੀ। ਇਹ ਵੀ ਬੜਾ ਪਿਆਰਾ ਜਿਹਾ ਸੂਟ ਹੈ। ਸ਼ਾਰਟ ਸ਼ਰਟ ਬਣਾਓ ਜੀ, ਲਹਿੰਗਾ ਚੋਲੀ ਰੈਡੀ ਕਰੋ, ਕੁਝ ਵੀ ਮਰਜ਼ੀ ਤੁਸੀਂ ਇਹਦੇ ਸੂਟ ਦਾ ਰੈਡੀ ਕਰ ਸਕਦੇ ਹੋ ਜੀ। ਇਹਨਾਂ ਸੂਟਾਂ ਦੀ ਜਿਹੜੀ ਪ੍ਰਾਈਸ ਆ 2000 ਰੁਪਏ ਰਹਿਣ ਵਾਲੀ ਹੈ। ਇਹਨਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਦੇਖੋ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਨੂੰ ਇੱਕ ਇੱਕ ਸੂਟ ਅਸੀਂ ਫੇਰ ਦਿਖਾਵਾਂਗੇ ਸਾਈਡ ਤੇ ਕਰਕੇ। ਦੇਖੋ, ਇੱਕ ਇਹ ਵਾਲਾ ਸੂਟ ਸੀਗਾ, ਬੜਾ ਪਿਆਰਾ ਜਿਹਾ ਸੂਟ ਹੈ। ਦੂਸਰਾ ਸੂਟ ਚੈੱਕ ਕਰੋ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਸੀ, ਬੜੇ ਪਿਆਰੇ ਜਿਹੇ ਸੂਟ ਸੀਗੇ ਜੀ। ਇੱਕ ਪਰਪਲ ਸੂਟ ਸੀਗਾ ਜੀ ਇਹ 'ਚ, ਬੜਾ ਪਿਆਰਾ ਜਿਹਾ ਪ੍ਰਿੰਟ ਦੇਖੋ, ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਇੱਕ ਇਹ 'ਚ ਮਸਟਰਡ ਸੂਟ ਮਿਲਣ ਵਾਲਾ ਸੀ ਤੁਹਾਨੂੰ। ਕਲਰ ਦੇਖੋ ਜੀ, ਬਹੁਤ ਪਿਆਰੇ ਕਲਰ, ਸਾਰੇ ਹੀ ਕਲਰ ਬਹੁਤ ਪਿਆਰੇ ਰਹਿਣ ਵਾਲੇ ਆ। ਇੱਕ ਇਹਦੇ ਵਿੱਚ ਗ੍ਰੀਨ ਵਾਲਾ ਕਲਰ ਸੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਚੈੱਕ ਕਰੀ ਚਲੋ, ਬਹੁਤ ਪਿਆਰੇ ਸੂਟ ਹੈ ਜੀ ਇਹ। ਠੀਕ ਹੈ ਜੀ, ਇੱਕ ਦੇ ਵਿੱਚ ਰੈੱਡ ਮਹਿਰੂਨ ਕਲਰ ਸੀ। ਸਾਰੇ ਕਲਰ ਬੜੇ ਪਿਆਰੇ ਜੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਮਾਰਕੀਟ ਦੇ ਵਿੱਚ ਤੁਹਾਨੂੰ ਇਹਨਾਂ ਦੀ ਬਹੁਤ ਜ਼ਿਆਦਾ ਪ੍ਰਾਈਸ ਮਿਲਣ ਵਾਲੀ ਹੈ। ਅਸੀਂ ਤੁਹਾਡੇ ਵਾਸਤੇ ਸਿਰਫ ਜੈਨੂਅਲ ਜਿਹੀ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਲੈ ਕੇ ਆਏ ਹਾਂ ਜੀ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਸੂਟ ਹੈ ਜੀ। ਜਿਹੜਾ ਵੀ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਤੁਹਾਡਾ ਮੇਰੀ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।